ਪਹਿਲਗਾਮ ਹਮਲਾ ਤੇ ਪਹਿਲਗਾਮ ਹਮਲੇ ਦੇ 15 ਦਿਨਾਂ ਬਾਅਦ ਭਾਰਤੀ ਫੌਜ ਵੱਲੋਂ ਕੀਤੀ ਗਈ 에어 ਸਟ੍ਰਾਈਕ ਤੇ ਜਿਹਦੇ ਵਿੱਚ ਜੋ ఏ.ਐਨ.ਆਈ ਦੀ ਰਿਪੋਰਟ ਭਾਰਤੀ মিডিਆ ਦੀ ਰਿਪੋਰਟ ਫੌਜ ਦਾ ਬਿਆਨੀਆਂ ਸਰਕਾਰ ਦਾ ਹਵਾਲਾ ਉਹਦੇ ਅਨੁਸਾਰ ਪਾਕਿਸਤਾਨ ਦੇ ਵਿੱਚ ਜੈਸ ਦੇ ਮੁਖੀ ਦੇ 10 ਤੋਂ ਵੱਧ ਰਿਸ਼ਤੇਦਾਰ ਪਰਿਵਾਰਕ ਜੀਹਾਂ ਸਣੇ ਫੋਟੋਬੱਧ ਅਤਵਾਦੀਆਂ ਦੇ ਮਾਰੇ ਜਾਣ ਦੀ ਖਬਰ ਦਿੱਤੀ ਜਾ ਰਹੀ ਆ ਤੇ ਕਿਹਾ ਜਾ ਰਿਹਾ ਕਿ ਉਹਨਾਂ ਦੇ ਟਿਕਾਣੇ ਨਸ਼ਟ ਕੀਤੇ ਗਏ ਨੇ 9 ਜਗ੍ਹਾ ਦੇ ਉੱਤੇ ਏਅਰ ਸਟ੍ਰਾਈਕ ਹੋਈ ਹੈ ਜੇਕਰ ਮੈਂ ਪਿਛਲੇ ਹਮਲਿਆਂ ਦੇ ਹਵਾਲੇ ਨਾਲ ਵੀ ਦੇਖਾਂ ਤਾਂ ਉਰੀ ਹਮਲਾ 18 ਸਤੰਬਰ 2016 ਨੂੰ ਹੁੰਦਾ ਹੈ ਤੇ ਉਸ ਤੋਂ 11 ਦਿਨਾਂ ਬਾਅਦ 29 ਸਤੰਬਰ 2016 ਨੂੰ ਸਰਜਿਕਲ ਸਟ੍ਰਾਈਕ ਹੋਈ ਹੈ ਫਿਰ ਇਸੇ ਤਰ੍ਹਾਂ ਪਲਵਾਮਾ ਹਮਲਾ ਜਿਹੜਾ 14 ਫਰਵਰੀ 2019 ਨੂੰ ਹੁੰਦਾ ਹੈ ਤੇ ਉਹਦੇ 12 ਦਿਨਾਂ ਬਾਅਦ ਫਿਰ 에ਅਰ ਸਟ੍ਰਾਈਕ ਹੁੰਦੀ ਹੈ ਤੇ ਹੁਣ 22 ਅਪ੍ਰੈਲ 2025 ਨੂੰ ਪਹਿਲਗਾਮ ਹਮਲਾ ਹੁੰਦਾ ਹੈ ਤੇ ਉਹਦੇ 15 ਦਿਨਾਂ ਬਾਅਦ 7 ਮਈ 2025 ਨੂੰ ਫਿਰ ਕੇਸਟ੍ਰਾਈਕ ਹੋਰ ਹੁੰਦੀ ਹੈ ਭਾਰਤੀ ਸਮੇਂ ਅਨਸਾਰ ਕੱਲ ਮੰਗਲਵਾਰ ਦੀ ਰਾਤ ਜਦੋਂ ਬੀਤ ਰਹੀ ਸੀ ਬੁੱਧਵਾਰ ਦੀ ਸਵੇਰ ਜਦੋਂ ਚੜ੍ਹ ਰਹੀ ਸੀ ਤਦ ਤੜਕੇ ਦੇ ਲਗਭਗ ਤੜਕਸਾਰ ਤੋਂ ਵੀ ਪਹਿਲਾਂ ਦੇ 1:00 ਵਜੇ ਭਾਰਤੀ ਫੌਜ ਦੀਆਂ ਤਿੰਨੋਂ ਤਿੰਨੋਂ ਫੌਜਾਂ ਨੇ ਸਾਂਝੇ ਆਪਰੇਸ਼ਨ ਤਹਿਤ ਇਸ ਨੂੰ ਸੰਦੂਰ ਆਪਰੇਸ਼ਨ ਦਾ ਨਾਂ ਦੇ ਕੇ ਅੰਜਾਮ ਦਿੱਤਾ ਜਿਦੇ ਵਿੱਚ ਸਾਡੀ ਹਵਾਈ ਫੌਜ ਸਾਡੀ ਜਲ ਸੈਨਾ ਤੇ ਸਾਡੀ ਥਲ ਸੈਨਾ ਸਾਂਝਾ ਆਪਰੇਸ਼ਨ ਸੀ ਜਿਦੇ ਬਾਰੇ ਸਾਰੀਆਂ ਖਬਰਾਂ ਸਾਰੀਆਂ ਰਿਪੋਰਟਾਂ ਜਨਤਕ ਤੌਰ ਤੇ ਸਾਹਮਣੇ ਆ ਰਹੀਆਂ ਹਨ ਹਾਂ ਰੋਬੋਤ ਬੋਲੀ 'ਚ ਫਰਕ ਹੈ ਉਧਰ ਕਿਹਾ ਜਾ ਰਿਹਾ ਹੈ ਜੀ ਕਿ 8 ਬੰਦੇ ਹੀ ਮਰੇ ਨੇ 35 ਜ਼ਖਮੀ ਨੇ ਇਧਰ ਦੱਸਿਆ ਜਾ ਰਿਹਾ ਕਿ 100 ਅਤਵਾਦੀ ਮਾਰ ਦਿੱਤੇ ਨੇ ਤੇ ਅਸੀਂ ਕਿਸੇ ਫੌਜ ਟਿਕਾਣੇ ਦੇ ਉੱਤੇ ਫੌਜੀ ਦੇ ਉੱਤੇ ਕਿਸੇ ਤੇ ਪਾਕਿਸਤਾਨੀ ਤੇ ਹਮਲਾ ਨਹੀਂ ਕੀਤਾ ਹੈ ਨਾ ਨਾ ਹੀ ਅਸੀਂ ਕੋਈ ਧਾਰਮਿਕ ਸੰਸਥਾ ਤੇ ਆਮ ਜਨਤਾ ਵਾਸੀ ਉੱਤੇ ਕੀਤਾ ਪਰ ਉਹ ਕਹਿੰਦੇ ਨੇ ਸਦੀਆਂ ਵਸਦਾਂ ਵੀ ਈਆਂ ਸਾਡੇ ਆਮ ਲੋਕ ਵੀ ਮਾਰੇ ਗਏ ਜੀ ਐ ਅਤਵਾਦੀ ਟਿਕਾਣਿਆਂ 'ਤੇ ਸਾਈਂ ਜੀ ਉਹ ਆਪਣੇ ਹਵਲਦਾਂ ਪਰੇ ਸਾਰੀ ਸਿਚੂਏਸ਼ਨ ਦੇ ਵਿੱਚ ਜੋ ਅਗਲਾ ਪੜਾ ਜੇਕਰ ਮੈਂ ਉਸ ਤੇ ਜਾਣਾ ਹੋ ਤਾਂ ਉਹਦੇ ਵਿੱਚ ਇਹ ਹੈ ਜੀ ਕਿ ਪੰਜਾਬ ਦੇ ਵਿੱਚ ਕਈ ਥਾਵਾਂ ਤੇ ਸਕੂਲ ਬੰਦ ਹੋ ਗਏ ਨੇ ਖਾਸ ਕਰ ਸਰਦੀ ਖੇਤਰ ਦੇ ਵਿੱਚ ਅੰਮ੍ਰਿਤਸਰ 에য়ারਪੋਰਟ ਨੂੰ ਫਿਲਹਾਲ ਬੰਦ ਕਰ ਦਿੱਤਾ ਗਿਆ ਹੈ ਦਿੱਲੀ ਦੇ 에য়ারਪੋਰਟ ਤੋਂ ਕਾਫੀ ਉਡਾਨਾਂ ਰੱਦ ਹੋਈਆਂ ਨੇ ਤੇ ਇਸੇ ਤਰ੍ਹਾਂ ਸਰਹਾਰਪੁਰ ਛਾਪ ਦਾ ਲਾਂਗਾ ਵੀ ਫਿਲਹਾਲ ਰੋਕ ਦਿੱਤਾ ਗਿਆ ਉੱਥੋਂ ਵੀ ਸਰਦਾਲੂ ਨਹੀਂ ਜਾ ਸਕਦਾ ਮੈਂ ਬਰਾਦਰ ਪੜਾ ਜਿੰਨਾਂ ਦੇ ਤੇ ਆਵਾਂ ਤਾਂ ਸਤ ਸੂਬਿਆਂ 'ਚ 11 에어ਪੋਰਟਸ ਦੇ ਉੱਤੇ ਉਡਾਨਾਂ ਰੋਕੀਆਂ ਗਈਆਂ ਇਹ ਸਾਰੀ ਕਾਰਵਾਈ ਤੋਂ ਬਾਅਦ ਫੌਜੀ ਐਕਸ਼ਨ ਤੋਂ ਬਾਅਦ ਪਹਿਲਗਾਮ ਹਮਲੇ ਦੇ ਅਤਵਾਦੀ ਹਮਲੇ ਦੇ ਬਦਲੇ ਵਿੱਚੋਂ ਇਹ ਕੀਤੀ ਗਈ 에어 ਸਟ੍ਰਾਈਕ ਤੋਂ ਬਾਅਦ ਕਹਿੰਦੇ ਜੀ ਸਤ ਸੂਬਿਆਂ ਦੇ 11 에어ਪੋਰਟ ਦੀ ਉਡਾਨਾਂ ਰੋਕ ਦਿੱਤੀਆਂ ਜਿਹਦੇ ਵਿੱਚ ਜੰਮੂ ਕਸ਼ਮੀਰ ਤੇ ਇਸੇ ਤਰ੍ਹਾਂ ਫਿਰ ਲੇਹ ਲਦਾਖ ਇਹ ਕਸ਼ਮੀਰ ਦਾ ਜੰਮੂ ਤੇ ਸ਼ਿਨਾਗਰ 에어ਪੋਰਟ ਹੈ ਲੇਹ ਲਦਾਖ ਦਾ ਨੇ 에어ਪੋਰਟ ਹੈ ਇਸ ਤਰ੍ਹਾਂ ਰਾਜਸਥਾਨ ਦਾ ਬੀਕਾਨੇਰ ਤੇ ਜੋਧਪੁਰ 에어ਪੋਰਟ ਹੈ ਫਿਰ ਗੁਜਰਾਤ ਹੈ ਰਾਜਕੋਟ ਹੈ ਉਹਦਾ ਕੋਜਾ ਤੇ ਜਾਮਨਗੜ੍ਹ 에어ਪੋਰਟ ਹੈ ਫਿਰ ਮਾਛਲ ਪ੍ਰਦੇਸ਼ ਹੈ ਧਰਮਸ਼ਾਲਾ ਦਾ 에어ਪੋਰਟ ਹੈ ਜਿਹੜਾ ਉਹਨਾਂ ਦਾ ਫਿਰ ਪੰਜਾਬ ਹੈ ਅੰਮ੍ਰਿਤਸਰ 에어ਪੋਰਟ ਹੈ ਚੰਡੀਗੜ੍ਹ ਹੈ ਚੰਡੀਗੜ੍ਹ 에어ਪੋਰਟ ਜਿਹੜਾ ਮਹਾਰੀ ਦੇ ਵਿੱਚ ਉਹ ਵੈਸਰਾ ਰੁਖ ਦਿੱਤੇ ਗਏ ਤੇ ਇਹ ਸਭ ਦੇ ਦਰਮਿਆਨ ਜੇਕਰ ਆਪਾਂ ਗੱਲ ਕਰੀਏ ਸਕੂਲਾਂ ਕਾਲਜਾਂ ਨੂੰ ਬੰਦ ਕਰਨ ਵਾਲਾ ਹਵਾਲਾ ਉਹ ਵੀ ਬਹੁਤ ਅਹਿਮ ਹੈ ਕਿਉਂਕਿ ਜਿਸ ਤਰ੍ਹਾਂ ਦਾ ਵਰਤਾਰਾ ਵਾਪਰ ਰਿਹਾ 11 ਭਾਰਤੀ ਏਅਰਪੋਰਟ ਤੇ ਉੱਤੇ ਏਅਰਪੋਰਟ ਆਪਰੇਸ਼ਨ ਜਿਵੇਂ ਆਪਾਂ ਗੱਲ ਕਰਕੇ ਹੁੰਦੇ ਆ ਬੰਦ ਹੋਏ ਨੇ 에어 ਇੰਡੀਆ ਨੇ 9 ਸ਼ਹਿਰਾਂ ਚ ਦੁਪਹਿਰੇ 12 ਵਜੇ ਤੱਕ ਉਡਾਨਾਂ ਰੱਦ ਕਰਤੀਆਂ ਸੀ ਇਸ ਨੂੰ ਵਧਾਇਆ ਜਾ ਰਿਹਾ ਹੁਣ ਰਾਜਸਥਾਨ ਪੰਜਾਬ ਦੇ ਕਈ ਜਿਲ੍ਹਿਆਂ ਚ ਸਕੂਲ ਬੰਦ ਕਰ ਦਿੱਤੇ ਗਏ ਨੇ ਅਮਿਤ ਸ਼ਾਹ ਹੋਰਾਂ ਨੇ ਬਕਾਇਦਾ ਤੌਰ ਤੇ ਤੁਰੰਤ ਸਰहदी ਸੂਬਿਆਂ ਦੇ ਜਿਹੜੇ ਮੁੱਖ ਮੰਤਰੀ ਨੇ ਸਰहदी ਸੂਬਿਆਂ ਦੇ ਜਿਹੜੇ ਚੀਫ ਸੈਕਟਰੀ ਨੇ ਸਰहदी ਸੂਬਿਆਂ ਦੇ ਜਿਹੜੇ ਡੀਜੀਪੀ ਨੇ ਉਹਨਾਂ ਨਾਲ ਆਨਲਾਈਨ ਮੀਟਿੰਗ ਰੱਖੀ ਆ ਉਹ ਮੀਟਿੰਗ ਕੀਤੀ ਗਈ ਆ ਉਹ ਤੋਂ ਇਨਪੁਟ ਲਏ ਜਾ ਰਹੇ ਨੇ ਕੋਈ ਨਿਰਦੇਸ਼ ਦਿੱਤੇ ਜਾ ਰਹੇ ਨੇ ਉਧਰ ਪ੍ਰਧਾਨ ਮੰਤਰੀ ਨਿੰਦਰ ਮੋਦੀ ਹੋਰਾਂ ਦੀ ਅਗਵਾਈ ਚ ਕੱਲ ਨੂੰ ਪਲਕੇ ਨੂੰ ਫਿਰ ਸਰਦਲ ਫੈਟ ਸਭਲੀ ਗਈ ਆ ਤੇ ਜੈਸ ਦੇ ਮੁਖੀ ਮਸੂਦ ਅਜ਼ਰ ਦੇ ਪਰਿਵਾਰ ਦੇ ਤੇ ਉਹਦੇ ਨੇੜਲੇ ਰਿਸਤਿਆਂ ਦੇ ਮਾਰੇ ਜਾਂਦੀ 10 ਪਰਿਵਾਰਕੀ ਤੇ 4-5 ਮੇਰੇ ਲਈ ਮਾਰੇ ਗਏ ਕਹਿੰਦੇ ਉਤਵਾ ਦੋਨੇ ਵੀ ਕਿਹਾ ਕਿ ਮੈਂ ਵੀ ਮਾਰਿਆ ਜਾਂਦਾ ਚ ਗਈ ਸੀ ਕੋਈ ਇਹ ਵੀ ਬਿਆਨੀਆਂ ਸਾਹਮਣੇ ਆ ਗਏ ਪਾਕਿਸਤਾਨ ਨੂੰ ਤੇਰ ਸਟ੍ਰਾਈਕ ਤੋਂ ਬਾਅਦ ਭਾਰਤ ਨੇ ਸੱਤ ਸੂਬਿਆਂ ਦੇ 11 에어ਪੋਰਟ ਤੇ ਫਲਾਈਟ ਸਪੈਸ਼ਲ ਬੰਦ ਕਰ ਦਿੱਤੀਆਂ ਜਿੱਦੀ ਆਪਾਂ ਗੱਲ ਕਰ ਰਹੇ ਹਾਂ ਸ਼੍ਰੀਨਗਰ ਜੰਮੂ ਸ਼ਿਨਗਰ ਲਈ ਚੰਡੀਗੜ੍ਹ ਦੀ ਤੱਕ ਨੇ ਜੋਧਪੁਰ ਰਾਜਕੋਟ ਧਰਮਸ਼ਾਲਾ ਅਮਰitsar ਕੁਝ ਜਾਮਨਗੜ੍ਹ ਜੜਾਣਾ ਰੋਕ ਦਿੱਤੀਆਂ ਗਈਆਂ ਨੇ 에어 ਇੰਡੀਆ ਇੰਡੀਗੋ ਸਪਾਈਜ਼ਟ ਨੇ ਯਾਤਰੀਆਂ ਦੇ ਲਈ ਐਡਵਾਈਸ ਜਾਰੀ ਕੀਤੀ ਹੈ। 에어 ਇੰਡੀਆ ਨੇ ਆਪਣੇ ਟਵੀਟ ਉਤੇ ਲਿਖਿਆ ਕਿ ਜੰਮੂ ਸ਼ਿਰਨਗਰ, ਲੇ ਜੋਧਪੁਰ, ਅਮਰਕੋਜ, ਸ਼ਾਮਨਗਰ, ਚੰਡੀਗੜ੍ਹ ਤੇ ਰਾਜਪੁਰ ਦੇ ਲਈ ਸਾਰੀਆਂ ਉਡਾਣਾਂ ਰੱਦ ਕਰ ਰਹੀਆਂ। ਫਿਲਹਾਲ ਦੋ ਇੰਟਰਨੈਸ਼ਨਲ ਫਲਾਈਟਸ ਨੂੰ ਅੰਮ੍ਰਿਤਸਰ ਤੋਂ ਦਿੱਲੀ ਨੂੰ ਡਾਇਵਰਟ ਕੀਤਾ ਗਿਆ ਜਿਹੜੀਆਂ ਅੰਮ੍ਰਿਤਸਰ ਉਤਰਨੀਆਂ ਸੀ ਉਹਨਾਂ ਨੂੰ ਦਿੱਲੀ ਉਤਾਰਿਆ ਜਾ ਰਿਹਾ ਹੈ। ਜੰਮੂ ਕਸ਼ਮੀਰ, ਪੰਜਾਬ ਤੇ ਰਾਜਸਥਾਨ ਦੇ ਕਈ ਜਿਹੜੀਆਂ ਸਕੂਲਾਂ ਨੂੰ ਐਜੂਕੇਸ਼ਨ ਫੋਰ ਸਸਤਾ ਮੰਨੂ ਬੰਦ ਕਰ ਦਿੱਤਾ ਗਿਆ ਵਿਦਿਆਰਥੀਆਂ ਨੂੰ ਜਮੇਂ ਛੁੱਟੀ ਦੇ ਪੇ ਦਿੱਤਾ ਗਿਆ। ਸਰਕਾਰੀ ਜਿੰਨੇ ਵੀ ਮਹੱਤਵਪੂਰਨ ਸੰਸਥਾਨ ਨੇ ਇਮਾਰਤਾਂ ਨੇ ਸਪੈਸ਼ਲ ਇਲਾਕੇ ਨੇ ਹਸਪਤਾਲ ਨੇ ਸਾਡੇ ਮਤਲਬ ਪੈਟਰੋਲ ਡੀਜ਼ਲ ਦੇ ਉਹ ਸਾਧਨ ਨੇ ਸਾਰੇ ਉਹਨਾਂ ਦੀ ਸਭ ਸੰਭਾਲ ਦੇ ਲਈ ਚੌਕਸ ਬਰਾਦ ਕੀਤੀ ਗਿਆ ਨਿਗਰਾਨੀ ਬਰਾਦ ਕੀਤੀ ਗਿਆ ਸੋ ਇਧਰ ਜੀ 22 ਅਪ੍ਰੈਲ ਵਾਲੀ ਘਟਨਾ ਤੋਂ ਬਾਅਦ ਇਹ ਸਾਰੇ ਬਦਲਾਅ ਦੇਖਣ ਨੂੰ ਮਿਲ ਰਹੇ ਨੇ ਫੌਜੀ ਐਕਸ਼ਨ ਤੋਂ ਬਾਅਦ ਦਿੱਲੀ 에ਰਪੋਰਟ ਉੱਤੇ ਵੀ 35 ਦੇ ਕਰੀਬ ਫਲਾਈਟਸ ਕੈਨਸਲ ਕੀਤੀਆਂ ਨੇ ਤੇ ਗਿਣਤੀ ਬਾਤੀ ਨਜ਼ਰ ਆ ਰਹੀ ਹੈ ਕਰਤਾਰਪੁਰ ਕਡੋਰ ਦੀ ਜਗਲ ਕਰਕੇਟਿਆਂ ਕਿ ਭਾਰਤ ਪਾਕਿਸਤਾਨ ਦੇ ਵਿਚਾਲੇ ਇਸ ਨਾਵੇ ਮਾਹੌਲ ਦੇ ਵਿੱਚ 에ਅਰ ਸਟ੍ਰਾਈਕ ਤੋਂ ਬਾਅਦ ਫਕਤ ਤੌਰ ਤੇ ਕਰਤਾਰਪੁਰ ਕਡੋਰ ਨੂੰ ਫਿਰਾਲ ਰੋਕ ਦਿੱਤਾ ਗਿਆ ਅੱਜ ਵੀ ਜਦੋਂ ਬੁੱਧਵਾਰ ਦਾ ਦਿਨ ਚੜ੍ਹਿਆ ਤਾਂ 500 ਦੇ ਕਰੀਬ 491 ਸ਼ਰਧਾਲੂ ਮੰਨੇ ਜਾਣਾ ਸੀ ਵੈਸੇ ਇਹ ਤਣਾਲੇ ਮਾਹੌਲ ਦੇ ਵਿੱਚ ਗਿਣਤੀ ਲਗਾਤਾਰ ਘਟ ਰਹੀ ਸੀ ਪਰ ਅੱਜ 491 ਸੀ ਜਿਨ੍ਹਾਂ ਚੋਂ 7 ਸ਼ਰਧਾਲੂ ਹੀ ਪਹੁੰਚੇ ਤੋਂ ਇਸ ਲਈ ਗਿਣਤੀ ਤੇ ਸੱਚੀ ਰਿਸਟ੍ਰੇਸ਼ਨ ਜਿਨ੍ਹਾਂ ਦੀ ਹੋਈ ਸੀ ਉਹ 500 ਦੇ ਕਰੀਬ 400 ਤੋਂ ਘੱਟ ਪਰ ਜਿਹੜੇ ਸ਼ਹਿਰ ਤੋਂ ਲੁ ਪਹੁੰਚੇ ਉਹਨਾਂ ਦੀ ਗਿਣਤੀ 70 ਸੀ ਪਰ ਉਹਨਾਂ ਨੂੰ ਵੀ ਵਾਪਸ ਭੇਜਿਆ ਗਿਆ ਕਿ ਨਹੀਂ ਇਸ ਸਥਿਤੀ 'ਚ ਉਧਰ ਨਹੀਂ ਜਾ ਸਕਦੇ ਸੀ ਦਰਸ਼ੀ ਲੋਗਾਂ ਲਈ ਜਦੋਂ ਮਾਹੌਲ ਸੁਖਾਮ ਹੋ ਗਿਆ ਫਿਰ ਤੁਹਾਨੂੰ ਦੁਬਾਰਾ ਭੇਜਾਂਗੇ ਅੰਮ੍ਰਿਤਸਰ 에ਅਰਪੋਰਟ ਵੀ 10 ਮਈ ਤੱਕ ਬੰਦ ਕਰ ਦਿੱਤਾ ਗਿਆ 10 ਜੂਨ ਤੱਕ ਬੰਦ ਰਹਿਣਗੇ ਸਵੇਰੇ ਜੋ ਡਾਟਾ ਸਾਡੇ ਕੋਲ ਪਹੁੰਚਿਆ ਸੀ ਉਹਦੇ ਅਨੁਸਾਰ ਪਾਕਿਸਤਾਨੀ 에ਅਰ ਸਪੇਸ ਬੰਦ ਸੀ ਇੱਕ ਵੀ ਫਲਾਈਟ ਨਹੀਂ ਉੱਡੀ ਤੇ ਪੰਜਾਬ ਦੇ ਪੰਜ ਜ਼ਿਲ੍ਹਿਆਂ ਦੇ ਸਕੂਲ ਜਿਹੜੇ ਆਪਾਂ ਸਰਦੀ ਖੇਤਰ ਦੀ ਗੱਲ ਕਰ ਰਹੇ ਹਾਂ ਨਾ ਚੰਮਰਸਰ ਹੈ ਪਠਾਨਕੋਟ ਹੈ ਗੁਜਰਾਸਪੁਰ ਹੈ ਹਾਜਲਕਾਏ ਫਰੋਜਪੁਰ ਹੈ ਇਹ ਸਾਰੇ ਸਕੂਲ ਅਗਲੇ ਹਫ਼ਤੇ ਤੱਕ ਬੰਦ ਕਰ ਦਿੱਤੇ ਗਏ ਤੇ ਜਿੱਥੋਂ ਤੱਕ ਗੱਲ ਆ ਰਹੀ ਹੈ ਕਿ ਫੌਜ ਦੀ ਐਕਸ਼ਨ ਦੀ ਫੌਜ ਦੀ ਕਾਰਵਾਈ ਦੀ ਸੰਜਾ ਆਪਰੇਸ਼ਨ ਮਿਸ਼ਨ ਸੰਦੂਰ ਨੂੰ ਉਠਾ ਦਿੱਤਾ ਗਿਆ ਇਸ ਦੇ ਪਿੱਛੇ ਵੀ ਇਹ ਲੌਜਿਕ ਰਿਹਾ ਕਿ ਜਿੰਨੇ ਮਾਰੇ ਗਏ ਨੇ ਅਤਵਾਦੀ ਹਮਲੇ ਦੇ ਵਿੱਚ ਪਹਿਲਗਾਮ ਦੇ ਵਿੱਚ ਉਹ ਜ਼ਿਆਦਾਤਰ ਮਰਦ ਸੀ ਸੁਈਸ ਲਈ ਜਿਨ੍ਹਾਂ ਦੇ ਸੁਭਾਗ ਉਜੜੇ ਉਹਨਾਂ ਦੇ ਉਸ ਮੰਦ ਦੇ ਭਾਵ ਨੂੰ ਬਿਆਨਨਿਆ ਕਰਨ ਦੇ ਲਈ ਇਹ ਮਿਸ਼ਨ ਸੰਦੂਰੇ ਦਾ ਨਾਂ ਰੱਖਿਆ ਗਿਆ ਕੁਝ ਤਰ੍ਹਾਂ ਇਸ ਨੂੰ ਇਸ ਸਨਜ ਦੀ ਤੂ ਵੀ ਦੇਖੀ ਨਜ਼ਰ ਆਈਆਂ ਕਿ ਠੀਕ ਹੈ ਇਹ ਮੌਕੇ ਦੀ ਸੰਵੇਦਨਾ ਪ੍ਰਗਟਾਉਣ ਦੇ ਲਈ ਹੋ ਸਕਦਾ ਹੈ ਪਰ ਜਿਨ੍ਹਾਂ ਦੇ ਜੀ ਗਏ ਉਹ ਮੁਰਦ ਨੇ ਨਹੀਂ ਤੋਂ ਇਹ ਇਹ ਵੀ ਪ੍ਰਕਿਰਿਆ ਦੁਹਾਈ ਗਈ ਪਰ ਜਿਹੜੇ ਟਾਰਗੇਟ ਭਾਰਤ ਨੇ ਭਾਰਤੀ ਫੌਜ ਨੇ ਕਿੰਨੇ ਜਿਹੜੇ 9 ਸੀ ਉਹਨਾਂ ਚੋਂ ਲਗਭਗ 4 ਤੋਂ 5 ਤੱਕ ਉਹ ਸੀ ਜਿਹੜਾ ਖੇਤਰਾਂ ਚ ਪਾਕਿਸਤਾਨ ਆਪਣਾ ਕਬਜ਼ਾ ਦਾ ਦਾਅਵਾ ਕਰਦਾ ਕੇ ਸਾਡੇ ਕਬਜ਼ੇ ਚਾ ਕਸ਼ਮੀਰ ਉਹ ਖੇਤਰ ਸੀ ਜਿੱਥੇ ਹੱਤਵਾਦੀਆਂ ਟ੍ਰੇਨਿੰਗਾਂ ਦਾ ਵਾਧਾ ਚੱਲ ਰਿਹਾ ਸੀ ਕਹਿੰਦੇ ਸੀ ਦੂਏ ਪਾਸੇ ਕੁਝ ਖੇਤਰ ਹੋ ਸੀ ਜਿਹੜਾ ਪਾਕਿਸਤਾਨ ਦੀ ਹੱਦ ਦੇ ਵਿੱਚ ਹੈ ਉਹਦੇ ਵਿੱਚ ਹਾਂ ਬਹਾਵਲਪੁਰ ਇਹ ਕਹਿੰਦੇ ਜੈਸੇ ਮੁਹੰਮਦ ਦਾ ਹੈੱਡਕੁਆਟਰ ਹੈ 14 ਫਰਵਰੀ 2019 ਨੂੰ ਪਲਵਾਮਾ ਹਮਲੇ ਸਣੇ ਕਈ ਹੱਤਵਾਦੀ ਘਟਨਾ ਕਰਨ ਨੂੰ ਇੱਕ ਨੂੰ ਪਲਾਨ ਕੀਤਾ ਗਿਆ ਸੀ ਇਸ ਵੀ ਕਹਿੰਦੇ ਇਥਾਂ ਚੁਣੀ ਗਈ ਫਿਰ ਮਰਕਜ਼ ਤੈਬਾ ਮੁਰਦੀਕੇ ਹੈਨਾ ਸਾਲ 2000 ਚ ਸ਼ੁਰੂ ਹੋਇਆ ਕਹਿੰਦੇ ਇਹ ਮਦਰਸਾ ਲਸ਼ਕਰ ਦਾ ਸਭ ਤੋਂ ਵੱਡਾ ਅਹਿਮ ਟ੍ਰੇਨਿੰਗ ਸੈਂਟਰ ਬਣ ਗਿਆ ਸੀ ਇਸ ਲਈ ਕਹਿੰਦੇ ਮੁਰਦੀਕੇ ਚੁਣਿਆ ਗਿਆ ਹੈਨਾ ਫਿਰ ਇਸੇ ਤਰ੍ਹਾਂ ਸਰਜਾਲ ਦਾ ਤਿਹਰ ਕਲਾ ਇਸ ਖੇਤਰ ਨੂੰ ਜੰਮੂ ਕਸ਼ਮੀਰ ਦੇ ਵਿੱਚ ਅਤਵਾਦੀ ਕੋਸਪੈਡ ਪਿੰਡ ਕਹਿੰਦੇ ਜੈਸੇ ਮੁਹੰਮਦ ਦਾ ਮੁੱਖ ਲਾਂਚ ਪੈਡ ਹੈ ਇਹ ਸਰਜਾਲ ਇਲਾਕੇ ਦੇ ਤਿਹਰਾ ਕਲਾ ਪਿੰਡ ਦੇ ਵਿੱਚ ਪ੍ਰਾਇਮਰੀ ਹੈਲਥ ਸੈਂਟਰ ਚ ਬਣਿਆ ਹੋਇਆ ਹੈਗਾ ਸਹੀ ਮੈਨੇਜਰ ਹੈਲਥ ਸੈਂਟਰ ਦੀ ਥਾਂ ਰੁੱਤੇ ਕਹਿੰਦੇ ਟ੍ਰੇਨਿੰਗ ਸੈਂਟਰ ਤੇ ਰਹਿ ਜਾਂਦਾ ਤਾਂ ਕਿ ਅਸਲੀਅਤ ਲੁਕੀ ਰਹੇ ਕਹਿੰਦੇ ਇਸ ਨੂੰ ਨਿਸ਼ਾਨਾ ਬਣਾਇਆ ਫਿਰ ਮੈਸੂਨਾ ਜੋਆ ਸਿਆਲਕੋਟ ਕਹਿੰਦੇ ਜੀ ਇਹ ਹਜੂਲ ਮਾ ਚੌਧਰੀ ਦਾ ਲਾਂਚ ਪੈਡ ਹੈ ਪਾਕਿਸਤਾਨ ਦੀ ਖੁਫੀਆ ਏਜੰਸੀ ISI ਇਸ ਹੱਦ ਤੱਕਾਂ ਦੇ ਇਲਾਕੇ ਵਿੱਚ ਆਈਬੀ ਤੇ ਐਲਓਸੀ ਦੇ ਕੋਲ ਗਵਰਨਮੈਂਟ ਬਿਲਡਿੰਗ ਦੇ ਵਿੱਚ ਬਣਾਇਆ ਗਿਆ ਇਹ ਹੈਡ ਮਾਰਲਾ ਇਲਾਕੇ ਦੇ ਵਿੱਚ ਕੋਟਲੀ ਦਾ ਸਰਕਾਰੀ ਹਸਪਤਾਲ ਦੇ ਲੱਗ ਗਿਆ ਈਸਾਰ ਦੇ ਕਿ ਸ਼ੁਭ ਸਕੇ ਲੁਕ ਸਕੇ ਪਰ ਕਹਿੰਦੇ ਕਿ ਇਸ ਨੂੰ ਵੀ ਅੱਜ ਟਾਰਗੇਟ ਤੇ ਰੱਖਿਆ ਗਿਆ ਜਦੋਂ ਅਟੈਕ ਕੀਤਾ ਗੇਅਰ ਸਟ੍ਰਾਈਕ ਕੀਤੀ ਗਈ ਮਰਕਜ਼ ਐਲੇ ਹਦੀਸ ਬਰਨਾਲਾ ਪਰ ਇਹ ਇਹ ਪੋਕੇ ਦੇ ਵਿੱਚ ਲਸ਼ਕਰੇ ਤੋਬਾ ਦਾ ਕਹਿੰਦਾ ਸਭ ਤੋਂ ਅਹਿਮ ਅਤਵਾਦੀ ਕੈਂਪ ਹੈ ਇਹ ਪੀ ਬੇਰ ਜ਼ਿਲ੍ਹੇ ਦੇ ਬਰਵਾਲਾ ਦੇ ਵਿੱਚ ਸਥਿਤ ਇਸ ਇਸਲਾਮਿਕ ਸੈਂਟਰ ਦਾ ਵਰਤੋਂ ਕਹਿੰਦੇ ਭਾਰਦ ਵਿੱਚ ਕੁਸ ਪੈਡ ਦੇ ਲਈ ਕੀਤੀ ਜਾਂਦੀ ਹੈ ਇਸ ਲਈ ਨੂੰ ਸਾਹ ਬਣਾਇਆ ਫਿਰ ਇਸ ਤਰ੍ਹਾਂ ਕੋਟਲੀਆ ਪੀ ਕੋ ਪੀਓਕੇ ਦੇ ਵਿੱਚ ਹੈ ਵੀ ਇਹ ਇਸਲਾਮਿਕ ਸੈਂਟਰ ਜੈਸੇ ਮਾਮਦ ਚਲਾਉਂਦਾ ਕਹਿੰਦੇ ਇਸ ਲਈ ਉਹਨੂੰ ਨਿਸ਼ਾਨਾ ਬਣਾਇਆ ਫਿਰ ਮਰਕਸ ਰਾਹੀਲ ਸ਼ਾਹਿਦ ਕੋਟਰੀ ਦੇ ਵਿੱਚ ਇੱਕ ਹੋਰ ਉਹਨੂੰ ਨਿਸ਼ਾਨਾ ਬਣਾਇਆ ਇਸੇ ਤਰ੍ਹਾਂ ਮੁਜ਼ਫਰਾਬਾਦ ਦੇ ਵਿੱਚ ਤਸਕਰੇ ਤੋਗਾ ਦਾ ਸਭ ਤੋਂ ਅਹਿਮ ਕੈਂਪਾਸ ਵਿੱਚ ਇੱਕ ਕੈਂਪ ਬਣਿਆ ਜਾਂਦਾ ਕਹਿੰਦੇ ਮੁਜ਼ਫਰਾਬਾਦ ਦੇ ਵਿੱਚ ਉਹਨੂੰ ਨਿਸ਼ਾਨਾ ਬਣਾਇਆ ਸਾਲ 2000 ਕੋਈ ਚੱਲ ਰਿਹਾ ਸੀਗਾ ਫਿਰ ਮੁਜ਼ਫਰਾਬਾਦ ਦੇ ਵਿੱਚ ਪੀਓਕੇ ਵਿੱਚ ਜੈਸੇ ਮਾਮਦ ਐਮ ਟਿਕਾਣੇ ਬਣਿਆ ਜਾਂਦੇ ਇੱਕ ਹੋਰ ਕੈਂਪ ਕੇਂਦਰ ਨੂੰ ਨਸ਼ਟ ਹੁਣ ਇਹ ਸਾਰੀ ਪ੍ਰਕਿਰਿਆ ਦੇ ਦਰਮਿਆਨ ਜਿਸ ਤਰ੍ਹਾਂ ਇਸ ਘਟਨਾ ਨੂੰ ਅੰਜਾਮ ਦਿੱਤਾ ਜਿਸ ਤਰ੍ਹਾਂ ਪਾਕਿਸਤਾਨੀ ਫੌਜ ਨੇ ਮੀਡੀਆ ਸਾਹਮਣੇ ਆ ਕੇ ਕਿਹਾ ਕਿ ਅਸੀਂ 100 ਤੋਂ ਵੱਧ ਅਤਵਾਦੀ ਮਾਰੇ ਨੇ ਐ 9 ਟਿਕਾਣੇ ਨਸ਼ਟ ਕੀਤੇ ਨੇ 24 ਮਜਾਲਾਂ ਦਾਗੀਆਂ ਨੇ ਇਸੇ ਤਰ੍ਹਾਂ ਪਾਕਿਸਤਾਨੀ ਮੀਡੀਆ ਨੇ ਵੀ ਇਹ ਗੱਲ ਕਹੀ ਕਿ ਹਾਂ ਸਾਡੇ 9 ਟਿਕਾਣਿਆਂ ਤੇ ਹਮਲੇ ਹੋਏ ਨੇ 24 ਤੋਂ ਵੱਧ ਮਜਾਲਾਂ ਦਾਗੀਆਂ ਗਈਆਂ ਨੇ ਪਰ ਉਹ ਕਹਿੰਦੇ ਜੀ ਮਰੇ ਸਾਡੇ 80 ਬੰਦੇ 35 ਰਵੇ ਚੱਕ ਮਹੀਨੇ ਪਰ ਉਹਨੇ ਵੀ ਕਰਕੇ ਸਾਡੀਆਂ ਕੁੱਝ ਮਸਜਾ ਨੂੰ ਸੀਹੀਟ ਕੀਤਾ ਗਿਆ ਤੇ ਕੁੱਝ ਹ ਸਾਡੇ ਆਮ ਸਿਵਲ ਨੂੰ ਆਮ ਜਨਤਾ ਨੂੰ ਨਿਸ਼ਾਨਾ ਬਣਾਇਆ ਗਿਆ ਜਦੋਂ ਕਿ ਇਹ ਨੀਮਾ ਬਲੀ ਤਰੀ ਆਉਂਦੀ ਹੈ ਇਸ ਲਈ ਭਾਰਤੀ ਫੌਜ ਨੇ ਦੋਹਰਾਇਆ ਕਿ ਅਸੀਂ ਕਿਤੇ ਇਹੀ ਜਥਾ ਨੂੰ ਨਿਸ਼ਾਨਾ ਨਹੀਂ ਬਣਾਇਆ ਸਦਾ ਫੌਜ ਦੇ ਟਿਕਾਣਿਆਂ ਨੂੰ ਨਿਸ਼ਾਨਾ ਨਹੀਂ ਬਣਾਇਆ ਸਦਾ ਸਿਰਫ ਅੱਤਵਾਦੀ ਟਿਕਾਣਿਆਂ ਨੂੰ ਨਿਸ਼ਾਨਾ ਬਣਾਇਆ ਇਹ ਸਭ ਦੇ ਦਰਮਿਆਨ ਹੀ ਪਾਕਿਸਤਾਨ ਦੇ ਡਿਫੈਂਸ ਮਿਨਿਸਟਰ ਸਾਹਮਣੇ ਆਏ ਉਹਨਾਂ ਨੇ ਕਿਹਾ ਕਿ ਜੇ ਹੁਣ ਭਾਰਤ ਕੋਈ ਇਹੋ ਜਿਹੀ ਪਹਿਲ ਕਦਮੀ ਨਹੀਂ ਕਰੂਗਾ ਤਾਂ ਸਾਡੇ ਵੱਲੋਂ ਕੁਝ ਨਹੀਂ ਹੋਏਗਾ ਜਿਆ ਕਿ ਅਸੀਂ ਨਹੀਂ ਮੋੜ ਵੀ ਕਾਰਵਾਈ ਕਰਨ ਲਈ ਤਿਆਰ ਬੈਠੇ ਹੁਣਾਂ ਨੇ ਇਹ ਵੀ ਦਮ ਪਰਨ ਦੀ ਕੋਸ਼ਿਸ਼ ਕੀਤੀ ਪਰ ਦੁਨੀਆ ਪਰ ਦੇ ਵਿੱਚ ਪਤਾ ਹੈ ਕਿ ਇਸ ਮੌਕੇ ਪਾਕਿਸਤਾਨ ਜੀ ਸਥਿਤੀ ਚ ਹੈ ਹਾ ਤਕ ਤੌਰ ਤੇ ਵੀ ਹੈ ਔਰ ਉਹਨਾਂ ਦੀ ਫੌਜ ਦੀ ਵੀ ਜੋ ਤਾਕਤ ਹੈ ਉਹ ਵੀ ਜਾਂ ਲੋਕਾਂ ਦਾ ਜੋ ਸਮਰਥਨ ਉਹਨਾਂ ਨੂੰ ਉਹ ਵੀ ਤੇ ਉਸ ਸਥਿਤੀ ਦੇ ਵਿੱਚ ਪਾਕਿਸਤਾਨ ਲੜਨ ਵਾਲੀ ਸਥਿਤੀ ਚ ਨਹੀਂ ਹੈ ਵਿਸ਼ਕੀਆਂ ਜੰਗਾਂ ਦੇ ਵਿੱਚ ਵੀ ਭਾਰਤੀ ਫੌਜ ਨੇ ਉਸ ਨੂੰ ਵੀ ਤੂੜ ਮਾਰ ਜਵਾਬ ਦਿੱਤਾ 23 ਵਾਰ ਵੀ ਲਗਾਤਾਰ ਪਰ ਇਹ ਸਾਰੇ ਪਹਿਲੂਆਂ ਦੇ ਨਾਲ ਕੁਝ ਅਹਿਮ ਸਵਾਲ ਵੀ ਉਹ ਸਵਾਲ ਕੁਝ ਸਾਡੇ ਜਾਂ ਕੁਝ ਹੋਰਾਂ ਦੇ ਕਿਹਨਾਂ ਦੇ ਜਹਾਜ਼ ਜਿਹੜੇ ਡਿੱਗੇ ਨੇ ਜਾਂ ਡਿੱਕੇ ਗਏ ਇਹ ਸਵਾਲ ਇਹਦੇ ਨਾਲ ਹੀ ਅਹਿਮ ਸਵਾਲ ਕਿ ਜਿਹੜਾ ਪਹਿਲਗਾਮ ਦਾ ਹਮਲਾ ਹੈ ਉਹ ਜੇ ਪਾਕਿਸਤਾਨ ਪਾਰ ਤੋਂ ਜਾਂ ਸਰਹੱਦ ਪਾਰ ਤੋਂ ਜਾਂ ਉਸ ਤਰ੍ਹਾਂ ਦੀ ਕੋਈ ਅਤਵਾਦੀ ਕਾਰਤਤਾਂ ਨੇ ਜਿਹਨੇ ਅੰਜਾਮ ਦਿੱਤਾ ਹੈ ਉਸ ਨੂੰ ਇਸ ਤਰ੍ਹਾਂ ਨਸੀਹਤ ਦੇਣ ਲਈ ਇਹ ਕਾਰਵਾਈ ਹੋ ਸਕਦੀ ਹੈ ਪਰ ਸਰਕਾਰ ਪੱਧਰ ਤੇ ਜ਼ਿੰਮੇਵਾਰੀ ਇਹ ਵੀ ਸਪੱਸ਼ਟ ਹੈ ਕੋਈ ਨਾ ਸਾਰੇ ਸਵਾਲ ਨੂੰ ਦੋ ਚਾਰ ਕਰਦੇ ਆ ਬਿਲਕੁਲ ਜੀ ਪਹਿਲਾ ਸਵਾਲ ਤਾਂ ਹੀ ਹੈ ਕਿ ਪਾਕਿਸਤਾਨੀ ਧਿਰਾਂ ਇਹ ਦਮ ਭਰ ਰਹੀਆਂ ਨੇ ਆਪਾਂ ਆਪਣੇ ਮੀਡੀਆ ਪਲੇਟਫਾਰਮਾਂ ਰਾਹੀਂ ਆਪੋ ਆਪਣੀਆਂ ਏਜੰਸੀਆਂ ਰਾਹੀਂ ਕਿ ਅਸੀਂ ਪੰਜ ਭਾਰਤੀ ਫੌਜ ਦੇ ਜਹਾਜ਼ ਤੇ ਪਰ ਭਾਰਤ ਵਾਲੇ ਪਾਸਿਓਂ ਇਹ ਤਤਵੀ ਉੱਪਰ ਰਹੇ ਨੇ ਕਿ ਨਹੀਂ ਜੀ ਚਾਹੇ ਬਠਿੰਡਾ ਹੋਵੇ ਚਾਹੇ ਸ਼ਿਰਨਗਰ ਹੋਵੇ ਇਸ ਖੇਤਰ ਜਿਹੜੇ 2 ਤੋਂ 3 ਜਹਾਜ਼ ਪਿੱਗੇ ਨੇ ਉਹ ਸਾਡੇ ਨਹੀਂ ਇਹ ਜੈਟ ਅਸੀਂ ਨਹੀਂ ਵਰਤਦੇ ਇਹਨਾਂ ਉਹਨਾਂ ਨੂੰ P7 ਜਾਂ ਇਦਾਂ ਕੁ ਦੱਸਿਆ ਜਾ ਰਿਹਾ ਤੇ ਕਹਿੰਦੇ ਪਾਕਿਸਤਾਨੀ ਫੌਜ ਦੇ ਨੇ ਰੰਗ ਕੋਈ ਪਤਾ ਲੱਗਦਾ ਇਸ ਦੀ ਪਾਕਿਸਤਾਨੀ ਮੀਡੀਆ ਇਸ ਨੂੰ ਲੈ ਕੇ ਚਬਿਦਾ ਵਿੱਚ ਪੰਜ ਖੇਤਰ ਦੇ ਵਿੱਚ ਇੱਕ ਗੁਰੂ ਘਰ ਤੇ ਪਾਕਿਸਤਾਨ ਦੇ ਵੱਲੋਂ ਕਹਿੰਦੇ ਜਵਾਬੀ ਕਾਰਵਾਈ ਦੇ ਵਿੱਚ ਅਟੈਕ ਹੋਇਆ ਇਉਂ ਉਸ ਦੇ ਵਿੱਚ ਰਾਗੀ ਸਿੰਘ ਸਨੇ ਕੁਝ ਹੋਰਨਾਂ ਦੀ ਵੀ ਜਾਨ ਜਾਣ ਦੀ ਤੇ ਕਾਫੀ ਮਾਰਤਾਂ ਦੇ ਨੁਕਸਾਨੇ ਜਾਣ ਦੀ ਵੀ ਖਬਰ ਹੈ ਕਿਹਾ ਜਾ ਰਿਹਾ ਹੈ ਕਿ ਭਾਰਤੀ ਫੌਜ ਦੀ ਪਾਕਿਸਤਾਨ ਦੇ ਉੱਤੇ ਅਤਵਾਦੀ ਪਖਾਨੇ ਦੇ ਕਾਰਵਾਈ ਤੋਂ ਬਾਅਦ ਪਾਕਿਸਤਾਨ ਨੇ ਜਦੋਂ ਜਵਾਬੀ ਕਾਰਵਾਈ ਕੀਤੀ ਉਹਦੇ ਵਿੱਚ ਪੰਚ ਦਾ ਗੁਰੂਕਰ ਨਿਸ਼ਾਨੇ ਤੇ ਆਇਆ ਤੇ ਉੱਤੇ ਨੁਕਸਾਨ ਹੋਇਆ ਤੇ ਕੁਝ ਦਿਰਾਏ ਦੇ ਵਿੱਚੋਂ ਇਸ ਨੂੰ ਸ਼ੱਕੀ ਨਜ਼ਰੀ ਨਾਲ ਵੀ ਦੇਖਦੀਆਂ ਕਿਤੇ ਵਿੱਚ ਕੋਈ ਹੋਰ ਪੈਰੀ ਸ਼ਾਹਸਤਾਨੀ ਇਹ ਸਭ ਦੇ ਦਰਮਿਆਨ ਇਹ ਜਿਹੜੇ ਜਹਾਜ਼ ਵਿਗਣ ਵਾਲਾ ਸਵਾਲ ਉਹ ਬਿਲਕੁਲ ਵੱਡਾ ਬਣਿਆ ਹੋਇਆ। ਪਹਿਲਾਂ ਤਾਂ ਸਭ ਤੋਂ ਪਹਿਲੀ ਜੇਕਰ ਮੈਂ ਗੱਲ ਕਰਾਂ ਤਾਂ ਕਹਿੰਦੇ ਜੀ ਇੱਕ ਜਹਾਜ਼ ਜਿਹੜਾ ਪਲਵਾਮਾ ਕਸ਼ਮੀਰ ਪਾਕਿਸਤਾਨ ਦੇ ਇਰਸਟੈਕ ਦੇ ਦੌਰਾਨ ਤਾਪੀ 1:30 ਵਜੇ ਇੱਕ ਫਾਈਟਰ ਜੈਟ ਗਿਰਿਆ। ਇਹ ਪਲਵਾਮਾ ਖੇਤਰ ਚ ਗਿਰਿਆ। ਤੇ ਇਸ ਦੇ ਮੌਕੇ ਤੇ মিডিਆ ਪਹੁੰਚਦਾ ਹੈ ਕਿ ਪਿੰਡ ਵਾਲੇ ਕੁਝ ਬੋਲਣ ਲਈ ਤਿਆਰ ਨਹੀਂ ਥੇ ਤੇ ਕਿਹਾ ਜਾ ਰਿਹਾ ਕਿ ਕੁਝ ਦੀ ਵੀਡੀਓ ਬਣੀ ਸੀ ਉਹ ਵੀਡੀਓ ਵੀ ਕਰਾਈਆਂ ਗਈਆਂ ਹਨ ਫੌਜ ਵੱਲੋਂ। ਸਾਰੇ ਨਵੰਦੇਮਲੂਤ ਕਾਰੀਆਂ ਬੋਲੇ ਪਰ ਤਮਾਖੇ ਕਿਆਂ ਦੀ ਕਾਫੀ ਹੁੰਦੇ ਰਹੇ ਮੰਨਿਆ ਜਾ ਰਿਹਾ ਕੋਈ ਗੋਲਾ ਬਾਰੂਦ ਚਾਪੀ ਦੀ ਮਜੈਲਾ ਗਈਆਂ ਸੀਗੀਆਂ ਕਿਉਂ ਜੱਟ ਜਦੋਂ ਡਿੱਗਿਆ ਕ੍ਰੈਸ਼ ਹੋਇਆ ਜਾਂ ਉਹਨੂੰ ਦੇਖ ਲਿਆ ਗਿਆ ਉਸ ਤੋਂ ਬਾਅਦ ਉਹਦੇ ਅੰਦਰ ਜਿਹੜਾ ਗੋਲਾ ਬਾਰੂਦ ਸੀ ਉਹਨੂੰ ਵੀ ਅਕਲ ਕਾਫੀ ਸਮੇਂ ਤੱਕ ਤਮਾਖੇ ਇਲਾਕੇ ਸੁਣਾਈ ਦਿੱਤੇ ਰੇ ਬਿਸ਼ਾ ਕੋਈ ਖਾਦੀ ਕਿਸ ਤਰ੍ਹਾਂ ਵੀ ਉਤੇ ਵਾਲੀ ਨਾ ਖਬਰ ਨਹੀਂ ਇਸ ਨੂੰ ਹਾਰਸਾ ਵਾਲੇ ਪਾਸਿਓਂ ਦੱਸਿਆ ਜਾ ਰਿਹਾ ਪਾਕਿਸਤਾਨੀ ਯਾਰ ਦੇ ਸੀ ਕਿ ਪਾਕਿਸਤਾਨ ਵਾਲੇ ਕਹਿੰਦੇ ਕਿ ਨਹੀਂ ਹਾਰਸਾ ਜਹਾਜ਼ ਅਸੀਂ ਉੱਥੇ ਨਹੀਂ ਦੂਸਰਾ ਜੰਮੂ ਦੇ ਅਖਲੂਰ ਖੇਤਰ ਦੇ ਵਿੱਚ ਖਨੂਰ ਖੇਤਰ ਦੇ ਵਿੱਚ ਇੱਕ ਫਾਈਟਰ ਜੈੱਟ ਡਿੱਗਣ ਦੀ ਖਬਰ ਆਈ ਜੰਮੂ ਅਖਲੂਰ ਤੋਂ ਆ ਰਹੀ ਹੈ ਖਬਰ ਐ ਵਿਜ਼ੂਅਲ ਵੀ ਸਾਹਮਣੇ ਆਏ ਵੀਡੀਓ ਦੇ ਰਾਤ ਦੇ ਨੇ ਕਿ ਇੱਕ ਜਹਾਜ਼ ਅੱਗ ਲੱਗਦਾ ਹੋਇਆ ਕਿਰਦਾ ਦਿਖਦਾ ਧਮਾਕੇ ਤੇਜ਼ ਆਵਾਜ਼ ਨਾਲ ਆਉਂਦੇ ਨੇ ਤੇ ਤੀਸਰਾ ਪੰਜਾਬ ਦੇ ਬਠਿੰਡਾ ਖੇਤਰ ਦੇ ਵਿੱਚ ਕਹਿੰਦੇ ਜੀ ਬੁੱਧਵਾਰ ਤੜਕੇ ਬਠਿੰਡਾ ਜ਼ਿਲ੍ਹੇ ਦੇ ਵਿੱਚ ਇੱਕ ਜਹਾਜ਼ ਕ੍ਰੈਸ਼ ਹੋਦਾ ਫੌਜੀ ਜਹਾਜ਼ ਹੈ ਇਹ ਘਟਨਾ ਗੁਣਿਆਣਾ ਮੰਡੀ ਦੇ ਲਾਗੇ ਪਿੰਡ ਅ ਕਾਲੀਆਂ ਕਲਾਂ ਦੇ ਨੇੜੇ ਥੜੀ ਦੀ ਅਸੀਂ ਜਾ ਰਹੀ ਆ। ਸੋ ਉੱਥੇ ਦੀ ਇਹ ਘਟਨਾ ਇੱਕ ਕੇਸ ਦੇ ਉੱਤੇ ਵੀ ਕਾਫੀ ਪਹਿਲਾਂ ਇਹ ਲੱਗਿਆ ਕਿ ਭਾਰਤੀ ਫੌਜ ਦਾ ਹੈ। ਭਾਰਤੀ ਫੌਜ ਦਾ ਕਹਿੰਦੇ ਨਹੀਂ ਇਹ ਪਾਕਿਸਤਾਨ ਦਾ ਡਿਗ ਹੈ। ਇਹਦੇ ਉੱਤੇ ਵੀ ਚੱਲਦੀ ਕੁਝ ਮੀਡੀਆ ਪੰਜ ਭਾਰਤੀ ਫੌਜ ਦੇ ਜਹਾਜ਼ ਦੇਖਣ ਦੀ ਖਬਰਾਂ ਦੇ ਰਹੀਆਂ ਤੇ ਕੁਝ ਤਰ੍ਹਾਂ ਪਾਕਿਸਤਾਨ ਵੱਲੋਂ ਉਹਨਾਂ ਦੇ ਜਹਾਜ਼ ਤੇ ਪਾਕਿਸਤਾਨ ਦੇ ਜਹਾਜ਼ ਭਾਰਤੀ ਫੌਜ ਨੇ ਲੇਕੇ ਉਹਨਾਂ ਦਾ ਵਾਦਨ ਕੀਤਾ। ਸੋ ਇਸ ਤਰ੍ਹਾਂ ਦੇ ਵਿਵਿਧਾ ਪਰੇ ਦੋ ਪਾਸੇ ਦੇ ਇਹ ਨਹੀਂ ਵੀ ਆ ਰਹੇ ਨੇ ਅਜੇ ਸਪਸ਼ਟਤਾ ਨਹੀਂ ਆਈ ਪਰ ਇਹ ਸਭ ਦੇ ਦਰਮਿਆਨ ਜਿਹੜਾ ਸਵਾਲ ਬਾਜਪਤ ਕੌਰ ਤੇ ਖੜਾ ਹੈ ਸ਼ਾਬਾਸ਼ੀ ਭਾਰਤੀ ਫੌਜ ਨੂੰ ਚਾਹੇ ਉਰੀ ਹਮਲਾ ਚਾਹੇ ਪਹਿਲਗਾਮ ਹਮਲਾ ਤੇ ਚਾਹੇ ਪਲਵਾਮਾ ਹਮਲਾ ਤੇ ਉਸ ਤੋਂ ਪਹਿਲਾਂ ਕਾਰਗਿਲ ਦੀ ਜੰਗ ਤੇ ਚਾਹੇ ਉਸ ਤੋਂ ਪਹਿਲਾਂ ਦੋ ਸਿੱਧੀਆਂ ਲੜਾਈਆਂ ਭਾਰਤੀ ਫੌਜੀਆਂ ਨੇ ਭਾਰਤੀ ਜਵਾਨਾਂ ਨੇ ਸਾਡੇ ਧੀਆਂ ਪੁੱਤਰਾ ਨੇ ਸਾਡੇ ਬਹਾਦਰ ਸ਼ੇਰਾਂ ਨੇ ਹਮੇਸ਼ਾ ਜੰਗ ਦੇ ਵਿੱਚ ਆਪਣਾ ਲੋਹਾ ਮਨਵਾਇਆ ਦੂਸਰਾ ਸੱਚ ਇਹ ਵੀ ਹੈ ਕਿ ਬਹੁ ਗੰਤੀ ਸਰਦ ਤੇਰਾ ਜਿਹਦੇ ਵਿੱਚ ਪੰਜਾਬ ਮੁੱਖ ਕੌਮ ਤੇ ਸ਼ਾਮਲ ਹੈ ਉਹ جنگ ਨਹੀਂ ਚਾਹਦਾ ਉਹ ਅਮਨ ਚਾਹੁੰਦਾ ਇਹਦਾ ਮਤਲਬ ਇਹ ਨਹੀਂ ਗਾ ਕਿ ਇਹਦੇ ਵਿੱਚੋਂ ਕੋਈ جنگ ਤੋਂ ਡਰ ਲੱਗਦਾ ਜੇਕਰ جنگ 'ਚ ਝੌਂਕੋਗੇ ਤਾਂ ਇਹ ਪੰਜਾਬ ਹੈ ਹਮੇਸ਼ਾ ਜਿਹੜਾ ਟਾਲ ਮੰਨ ਕੇ ਖੜਦਾ ਜਿਹੜਾ ਭਾਰਤ ਦੇ ਲਈ ਸਭ ਤੋਂ ਖੜਕ ਪੂਜਾ ਬਣ ਕੇ ਖੜਦਾ ਹੈ ਪੰਜਾਬ ਦੇ ਜਿਹੜੇ ਫੌਜ ਦੇ ਵਿੱਚ ਨੇ ਉਹ ਵੀ ਸਾਡੇ ਘਰਾਂ ਦੇ ਜੀ ਨੇ ਉਹ ਵੀ ਇਸੇ ਪੰਜਾਬ ਚ ਉਸੇ ਹਰਿਆਣਾ ਚ ਉਸ ਇਤਿਹਾਸ ਨੂੰ ਫੋਟੋ ਜ਼ਿਆਦਾ ਕੀਤਾ ਪਰ ਫਿਰ ਅਮਨ ਦਾ ਸਨੇਹਾ ਜਿਹੜਾ ਮਸਲਾ ਜੰਗ ਲੱਗਣ ਤੋਂ ਬਾਅਦ ਵੀ ਮੇਜ਼ ਤੇ ਬੈਠ ਕੇ ਨਿਪੜਨਾ ਕੋ ਜੰਗ ਲੱਗਣ ਤੋਂ ਪਹਿਲਾਂ ਕਿ ਤੇ ਜੇ ਪਾਕਿਸਤਾਨ ਇਹ ਮਹਿਸੂਸ ਕਰਦਾ ਹੈ ਕਿ ਹਾਂ ਜੀ ਅੱਤਵਾਦ ਕੋ ਵੀ ਫੀੜਦਾ ਹੈ ਇਸ ਲਈ ਅਸੀਂ ਨਹੀਂ ਭੇਜਾਂਗੇ ਜੇ ਨਹੀਂ ਭੇਜਦੇ ਫਿਰ ਉਹਨੂੰ ਅੱਤਵਾਦ ਨੂੰ ਮਕਾਉਣ ਦੇ ਲਈ ਉਸ ਦੇ ਲਈ ਪਰ ਸਰਕਾਰ ਨਾਲ ਆ ਕੇ ਤਾਲਮੇਲ ਕਰਦੇ ਦੂਸਰੇ ਪਾਸੇ ਜੇਕਰ ਇਹ ਫੌਜੀ ਕਾਰਵਾਈ ਦੇ ਦੌਰਾਨ ਇਸ ਸਟ੍ਰਾਈਕ ਦੇ ਦੌਰਾਨ ਇਸ ਕਾਰਵਾਈ ਦੇ ਰੂਪ ਦੇ ਵਿੱਚ ਅਸੀਂ ਬਦਲਾ ਲੈ ਕੇ ਮੰਨ ਲਿਆ ਕਿ ਇਹ ਮਸਲਾ ਨਿਬੜ ਗਿਆ ਇਹ ਤੋਂ ਅੱਗੇ ਕੋਈ ਫੌਜੀ ਕਾਰਵਾਈ ਨਹੀਂ ਹੋਈ ਪਰ ਇਹਦੇ ਨਾਲ ਸਰਕਾਰਾਂ ਦੀ ਜਵਾਬਦੇਹੀ ਦੀ ਜ਼ਰੂਰਤ ਆਇਆ ਜੇ ਕਿਸੇ ਸਕੂਲ ਦੇ ਵਿੱਚ ਕੋਈ ਘਟਨਾ ਵਾਪਰ ਜਵੇ ਤਾਂ ਉਹ ਸਕੂਲ ਦੇ ਪ੍ਰਿੰਸੀਪਲ ਦੀ ਜ਼ਿੰਮੇਵਾਰੀ ਹੁੰਦੀ ਹੈ ਜੇ ਕਿਸੇ ਕਾਲਜ ਜੁਨੀਵਰਸਿਟੀ ਦੇ ਵਿੱਚ ਕੋਈ ਘਟਨਾ ਵਾਪਰ ਜਵੇ ਤੋਂ ਤੋਂ ਦੇ ਪ੍ਰਿੰਸੀਪਲ ਵਾਈਸ ਟ੍ਰਾਂਸਫਰ ਜੀਆ ਕਰਨਲ ਬਾਠ ਵਾਲਾ ਮਾਮਲਾ ਹੋਇਆ ਤਾਂ ਉੱਥੇ ਮੌਜੂਦ ਪੁਲਿਸ ਅਧਿਕਾਰੀਆਂ ਨੇ ਜੋ ਕੁਝ ਕੀਤਾ ਉਹਨਾਂ ਦੀ ਨਹੀਂ ਐਸਐਸਪੀ ਤੋਂ ਲੈ ਕੇ ਡੀਜੀਪੀ ਤੱਕ ਮੁਹਿੰਮ ਚ ਚਲਾ ਕੀਤਾ ਗਿਆ ਤੇ ਤੁਹਾਡੀ ਜ਼ਿੰਮੇਵਾਰੀ ਬਣਦੀ ਹੈ ਪੁਲਿਸ ਕਰਦੀ ਤੇ ਜੇ ਏਜੰਸੀਆਂ ਦੀ ਫੇਲੀਅਰ ਹੈ ਸਾਡੇ ਸੁਰੱਖਿਆ ਚੱਕਰ ਦੀ ਫੇਰੀਅਲ ਹੈ ਤਾਂ ਉਹਦੇ ਲਈ ਉਹਨਾਂ ਦੇ ਆਕਾ ਕੀ ਜ਼ਿੰਮੇਵਾਰ ਨਹੀਂ ਹੋਣ ਜੰਮੂ ਕਸ਼ਮੀਰ ਹੁਣ ਕੇਂਦਰ ਸ਼ਾਸਤ ਪ੍ਰਦੇਸ਼ ਹੈ ਭਾਰਤੀ ਫੌਜ ਸੁਰੱਖਿਆ ਦਸਤੇ ਪਹਿਲਾਂ ਹੀ ਕੇਂਦਰੀ ਵਿੰਗ ਦਾ ਹਿੱਸਾ ਹੈ ਰਾਸ਼ਟਰਪਤੀ ਮੁਖੀ ਨੇ ਤੇ ਡਿਫੈਂਸ ਮਿਨਿਸਟਰ बतौर ਮੰਤਰੀ ਉਹਨਾਂ ਦੀ ਜ਼ਿੰਮੇਵਾਰੀ ਦੂਸਰੇ ਪਾਸੇ ਗ੍ਰਹਿ ਮੰਤਰਾਲਾ ਇਹਦੇ ਹੱਥ ਜੰਮੂ ਕਸ਼ਮੀਰ ਦੀ ਪੁਲਿਸ ਹੈ ਕਿਉਂਕਿ ਉਹ ਕੇਂਦਰ ਸ਼ਾਸਤ ਪ੍ਰਦੇਸ਼ ਹੈ ਸੋ ਉਸ ਨਾਤੇ ਪੁਲਿਸ ਦੀ ਨਕਾਮੀ ਸੁਰੱਖਿਆ ਦਸਤਿਆਂ ਦੇ ਹਵਾਲੇ ਨਾਲ ਨਕਾਮੀ ਏਜੰਸੀਆਂ ਦੀ ਨਕਾਮੀ ਜਿਵਾਤਵਾਦੀ ਆਏ ਤਿੰਨ ਦਿਹਾੜੇ ਆਏ ਦਿਨ ਦਿਹਾੜੇ ਮਾਰ ਕੇ ਚਲੇ ਵੀ ਗਏ ਅਸੀਂ ਉਹਨਾਂ ਦੀ ਪੈੜ ਵੀ ਨਹੀਂ ਨੱਪ ਸਕੇ ਬੇਸ਼ੱਕ ਇਸ ਕਾਰਵਾਈ ਦੇ ਰਾਹੀਂ ਅਸੀਂ ਉਹਨਾਂ ਦੇ ਟਿਕਾਣੇ ਤਬਾਹ ਕਰਨ ਦੀ ਉਹਨਾਂ ਦਾ ਹਸਲਾ ਤਬਾਹ ਕਰਨ ਦੀ ਉਹਨਾਂ ਦੇ ਪਰਿਵਾਰ ਕੀ ਜਾਂ ਉਹਨਾਂ ਚੋਂ ਕਿੰਨੇ ਅਤਵਾਦੀ ਉਹਨਾਂ ਤਬਾਹ ਕਰਨ ਦੀ ਇਹ ਕਾਰਵਾਈ ਕੀਤੀ ਪਰ ਇਹ ਪ੍ਰਿੰਸੀਪਲ ਆਪਣੀ ਜ਼ਿੰਮੇਵਾਰੀ ਕਹਿ ਸਕਦਾ ਹੈ ਕਿ 22 ਚਾਂਸ ਲੋਕੀ ਜ਼ਿੰਮੇਵਾਰ ਕਹਿ ਸਕਦਾ ਹੈ ਜੀਐਸਐਸਪੀ ਡੀਜੀਪੀ ਦੀ ਜ਼ਿੰਮੇਵਾਰੀ ਬਣਦੀ ਹੈ ਤਾਂ ਗ੍ਰਹਿ ਮੰਤਰੀ ਸਾਹਿਬ ਕਿਆ ਮੰਤਰੀ ਸਾਹਿਬ ਤੇ ਪ੍ਰਧਾਨ ਮੰਤਰੀ ਸਾਹਿਬ ਨੂੰ ਤੁਹਾਡੀ ਨਾ ਫਰਵਾਨ ਦਾ ਤੋਂ ਦਾ ਸਿੱਖਾ ਤੁਸੀਂ ਪੇਸ਼ਕਸ਼ਤਾ ਕਰਦੇ ਸਰਹਦਾਲ ਦੀ ਬੈਠਕ ਚ ਰੱਖਦੇ ਪੋਸਟ ਮੌਕੇ ਕਿਆ ਹੀ ਜਨਾ ਸੀ ਕਿ ਨਹੀਂ ਇਸ ਮੌਕੇ ਸਾਹਮੋ ਅਗਵਾਈ ਕਰੋ ਲੜਾਈ ਕਰੋ ਜੰਗ ਲੜਨੀ ਆ ਜੰਗ ਲੜੋ ਨਹੀਂ ਲੜਨੀ ਨਾ ਲੜੋ ਕੂਟਨੀਤੀ ਕੋਈ ਕਰਨੀਆ ਕਰੋ ਪਰ ਤੁਸੀਂ ਤਾਂ ਆਪਣੇ ਵੱਲੋਂ ਪਹਿਲ ਕਦਮੀ ਕਰਦੇ ਜੇ ਚੋਣ ਦੀ ਜਿੱਤ ਆਰਦੇਵਾਲਾ ਤੈ ਹੁੰਦਾ ਕਿ ਪ੍ਰਧਾਨ ਪਰ ਹੁਣ ਕਿੱਥੇ ਰਹਿ ਗਿਆ اخلاق ਜਨਾਬ ਕਿੱਥੇ ਰਹਿ ਗਿਆ ਧਮਖੰਡ ਕਿੱਥੇ ਰਹਿ ਗਿਆ ਜਿਗਰਾ ਡਰ ਲੱਗਦਾ ਕਿ ਜੇ ਅਸਤੀਫਾ ਦਿੱਤਾ ਪਰਵਾਰ ਨਾ ਹੋ ਜੇ ਨਾ ਜਾਈ ਤਾ ਇਸ ਵਲ ਦਾ ਜਵਾਬ ਵੀ ਹੈ ਹਵਾ ਚ ਹੈ ਜਨਾਬ ਦਿੱਤਾ ਨਹੀਂ ਤੁਹਾਡੀ ਸਰਕਾਰ ਨੂੰ ਵਿਰੋਧੀ ਪਾਰਟੀ ਦਾ ਪ੍ਰਧਾਨ ਖੜਗੇ ਰਾਂਚੀ ਚ ਖੜ ਕੇ ਕਹਿ ਰਿਹਾ ਕਿ ਇਸ ਪਹਿਲਗਾਮ ਦੀ ਅਤਵਾਦੀ ਘਟਨਾ ਤੋਂ 3 ਦਿਨ ਪਹਿਲਾਂ ਪ੍ਰਧਾਨ ਮੰਤਰੀ ਜੀ ਨੇ ਆਪਣਾ ਸ਼ਿਮਤਾ ਦੌਰਾ ਰੱਦ ਕੀਤਾ ਕਹਿੰਦੇ ਉਹਨਾਂ ਕੋਲ ਇਨਪੁਟ ਸੀ ਸਰਦਾਰ ਦੀ ਬੈਠਕ ਚ ਕੇਂਦਰ ਸਰਕਾਰ ਨੇ ਕਲ ਕਬੂਲੀ ਕਿ ਸਾਡੇ ਕੋਲ ਇਨਪੁਟ ਸੀ ਪਰ ਉਹਦੇ ਤੇ ਕੰਮ ਨਹੀਂ ਪੂਰਾ ਹੋ ਸਕਦਾ ਜਾਂ ਸਾਡੀ ਕਿਤਨਾ ਕਿਤੇ ਫੇਲੀਅਰ ਹੈ ਕਿ ਜੇ ਪ੍ਰਧਾਨ ਮੰਤਰੀ ਦਾ ਦੌਰਾ ਰੱਦ ਹੋ ਸਕਦਾ ਹੈ ਸੰਬੰਧਿਤ ਆਪਕੇ ਕਿ ਅਤਵਾਦੀ ਸਰਕਾਰ ਨੇ ਕੋਈ ਕਾਰਵਾਈ ਨਹੀਂ ਅੰਜਾਮ ਦੇ ਸਕਦੇ ਇਸੇ आम नागरिक की नुमाइश। ਉਤਤਪਾਦ ਦੀ। ਉਹਨਾਂ ਤਾਂ ਕਾਰਾ ਹੀ ਹੀ ਬਣਾ ਲਿਆ। ਉਹਨਾਂ ਨੇ ਤਾਂ ਇਸੇ ਨੂੰ ਆਪਣਾ ਧੰਦਾ ਬਣਾ ਲਿਆ। ਸਰਕਾਰਾਂ ਹੀ ਤਾਂ ਕਿਉਂ ਰੈਕਟਰ ਕਿੱਲੇ ਆਮ ਛੱਡਦੇ। ਜਨਤਨ ਕੋਈ ਗੱਲ ਨਹੀਂ ਇਹ ਪੁੱਛਿਆ ਤਾਂ ਵੀ ਹਨ ਦੇਖਿਆ। ਇਹਦਾ ਜਵਾਬ ਇਹ ਹਵਾ ਚ ਤੈਰਦੇ ਰਹੇ ਜਿਸ ਵਾਰ ਮਨ ਜਵਾਬ। ਚਲੋ। ਇਹ ਸਭ ਦੇ ਦਰਮਿਆਨ ਅਜੇ ਵੀ ਖਤਰਾ ਕਰਿਆ ਨਹੀਂ। ਮਕਸਦਾ ਤੌਰ ਤੇ ਅੱਜ ਜਿਹੜੀ ਮੌਕ ਟ੍ਰਿਨ ਹੋਣੀ ਹੈ ਜਦ ਤੱਕ ਪ੍ਰੋਗਰਾਮ 3 ਦੇਖਣੋਂ ਤੱਕ ਮੌਕ ਟ੍ਰਿਨ ਦੀ ਆਪਸ਼ਪਰੂਗ ਇਹਨਾਂ ਬੀਤ ਹੋ ਰਹੀ ਹੋਈ ਹੈ ਜਾਂ ਹੋ ਚੁੱਕੀ ਹੋਏਗੀ ਤੋਂ ਤੁਸੀਂ ਜਿਸ ਸਮੇਂ ਵੀ ਦੇਖੋ ਉਸ ਸਮੇਂ ਦੇ ਵਾਦ ਪਰ ਜਿਸ ਤਰ੍ਹਾਂ ਅਨਾਉਂਸਮੈਂਟਾਂ ਹੋ ਰਹੀਆਂ ਹਨ ਸਾਰੇ ਖੇਤਰ ਦੇ ਵਿੱਚ ਅੰਮ੍ਰਿਤਸਰ ਦੇ ਵਿੱਚ ਜਾਂ ਜਿਸ ਤਰ੍ਹਾਂ ਦੀ ਖਬਰਾਂ ਆ ਰਹੀਆਂ ਹਨ ਇਸ ਰਾਜੇ ਵੀ ਮਾਹੌਲ ਦੇ ਵਿੱਚ اتنا ਹੈ ਕਿ ਕੀ ਅੱਜ ਦੀ ਰਾਤ ਕੀ ਕੱਲ ਨੂੰ ਵੀ ਕਿ ਕੁਝ ਦਿਨਾਂ ਬਾਅਦ ਹੋਰ ਵੀ ਇਸ ਦੀ ਜੰਗਬੱਦ ਤਾਂ ਚਲੇ ਜਾਵਾਂਗੇ ਉਸ ਦਾ ਦ੍ਰਿਸ਼ ਦਿਖਣ ਲੱਗਿਆ ਹੈ ਪੈਟਰੋਲ ਪੰਪਾਂ ਤੇ ਲੰਮੀਆਂ ਕਤਾਰਾਂ ਪੰਜਾਬ ਸਨੇ ਸਰਦੀ ਸਵੇਰਾਂ ਦੇ ਵਿੱਚ ਲੱਗਣ ਲੱਗੀਆਂ ਲੋਕ ਰਾਸ਼ਨ ਪਤਖੀ ਲੈਣ ਲੱਗੇ ਨੇ ਦੂਰ ਵੰਡੇ ਗਏ ਆਪਣੇ ਜਵਾਕਾਂ ਨੂੰ ਪਰਿਵਾਰਕੀਆਂ ਨੂੰ ਰਿਸ਼ਤਦਾਰਾਂ ਨੂੰ ਢੇੜ ਲਿਆ ਨੂੰ ਕਰੇ ਵਾਪਸ ਪਰਤਣ ਦੇ ਸਨੇਹ ਲਾਉਣ ਲੱਗੇ ਲੋਕ ਏਟੀਐਮਾਂ ਚੋਂ ਬੈਂਕਾਂ ਤੋਂ ਪੈਸੇ ਕਢਰਾਉਣ ਲੱਗੇ ਨੇ ਇਹ ਸਾਰੀਆਂ ਲਾਈਨਾਂ ਲੱਗੀਆਂ ਦਿਖਣ ਲੱਗੀਆਂ ਸੂਈ ਫਿਕਰਾਂ ਦੇ ਦਰਮਿਆਨ ਅਧਪਾਰ ਦੇ 224 ਖੇਤਰਾਂ ਦੇ ਵਿੱਚ ਬਖੈਰਤਾ ਪ੍ਰੋਗਰਾਮ ਹੋਣੀ ਹੈ ਜਿਦੇ ਵਿੱਚ ਪੰਜਾਬ ਦੇ ਵੀ 22 ਅਮਨ ਜੀ ਦੀ ਅਪਚਰ ਕਲ ਵੀ ਕੀਤਾ ਉਹਦੇ ਵਿੱਚ ਅੰਮ੍ਰਿਤਸਰ ਦਾ ਬਰੋਚ ਪੂਰਾ ਹੈ ਗੰਦਸ ਪੂਰਾ ਹੁਸ਼ਿਆਰ ਪੂਰਾ ਨਾ ਜਲੰਧਰ ਹੈ ਲੁਧਿਆਣਾ ਹੈ ਪਟਿਆਲਾ ਹੈ ਫਤਣਕੋਟ ਹੈ ਆਦਮਪੁਰਾ ਹੈ ਬਰਨਾਲਾ ਹੈ ਨੰਗਲ ਹੈ ਹਲਵਾਰਾ ਹੈ ਕੁੱਟਪੁਰਾ ਹੈ ਮਟਾਲਾ ਹੈ ਮੁਹਾਲੀ ਹੈ ਅਬੋਰ ਹੈ ਫਰੀਦਕੋਟ ਐ ਫੂਟਲਾਈ ਰੋਪੜਾ ਸੰਗਰੂਰ ਦੇ ਤੇਨਾ ਥਾਮਾਂ ਦੇ ਉੱਤੇ ਅੱਜ ਸਰਜਿਕਲ ਸਟ੍ਰਾਈਕ ਕੋਰ ਫੇਰ ਦੇਖਣ ਨੂੰ ਮਿਲੇਗੀ ਹਾਂ ਮਤਲਬ ਮਾਫ ਕਰਨਾ ਮੌਕ ਡ੍ਰਿਲ ਦੇਖਣ ਨੂੰ ਮਿਲੇਗੀ ਤਾਂ ਕਿ ਜੇ ਫਿਰ ਕੋਈ ਅਜਿਹੀ ਜੰਗ ਹੁੰਦੀ ਹੈ ਅਜਿਹਾ ਕੁਝ ਹੁੰਦਾ ਹੈ ਦੁਬਾਰਾ ਉਹਦੇ ਲਈ ਲੋਕਾਂ ਦਾ ਤਿਆਰ ਰੱਖਿਆ ਜਾਵੇ ਭਰਾਸ ਕਰਦੇ ਕਿ ਜੰਗ ਕੱਲ ਦੀ ਨਾ ਹੋਵੇ ਕਾਚਣੀ ਹੈ ਕੱਲ ਅਮਨ ਅਮਾਨ ਦੀ ਚੱਲਦੀ ਰਹੇ ਬਹੁਤ ਸ਼ੁਕਰੀਆ